ਮੈਂ ਤਮਾਮ ਸਾਡੇ ਲੀਡਰ ਸਾਹਿਬਾਨ, ਇਸ ਕੰਪੇਨ ਕਮੇਟੀ ਦੇ ਚੇਅਰਮੈਨ ਰਾਣਾ ਗੁਰਜੀਤ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਇਸ ਇਲਾਕੇ ਦੇ ਇੰਚਾਰਜ ਸਾਡੇ ਤ੍ਰਿਪਤ ਰਜਿੰਦਰ ਬਾਜਵਾ ਜੀ, ਸਾਬਕਾ ਮੰਤਰੀ ਪੰਜਾਬ, ਬਹੁਤ ਹੀ ਸਤਿਕਾਰਯੋਗ ਸਾਬਕਾ ਸਾਡੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਇਸ ਹਲਕੇ ਨੂੰ ਦੇਖ ਰਹੇ ਜਸਬੀਰ ਡਿੰਪਾ ਜੀ, ਸਾਬਕਾ ਮੰਤਰੀ ਪੰਜਾਬ ਸੁਖ ਸਰਕਾਰੀਆ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਕੁਲਬੀਰ ਜੀਰਾ ਜੀ ਐਮਐਲਏ ਸਾਹਿਬ, ਔਰ ਖਾਸ ਕਰਕੇ ਇੱਥੋਂ ਦੇ ਜਿਹੜੇ ਐਮਐਲਏ ਲਾਡੀ ਸਾਹਿਬ, ਅੱਜ ਜਿਨ੍ਹਾਂ ਦੇ ਸੱਦੇ ਤੇ ਅਸੀਂ ਇੱਥੇ ਪਹੁੰਚੇ ਹਾਂ। ਸੋ ਅੱਜ ਦੀ ਜਿਹੜਾ ਪ੍ਰੈਸ ਕਾਨਫਰੰਸ ਹੈ, ਜਿਹੜੇ ਵੀ ਪੱਤਰਕਾਰ ਸਾਥੀ ਇੱਥੇ ਪਹੁੰਚੇ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਔਰ ਇਹ ਜਿਹੜੀ ਪ੍ਰੈਸ ਕਾਨਫਰੰਸ ਕਿਉਂ ਕਰਨ ਦੀ ਲੋੜ ਪਈ, ਇਹਦੇ ਬਾਰੇ ਤੁਹਾਨੂੰ ਮੈਂ ਚਾਨਣਾ ਪਾਉਣਾ ਚਾਹੁੰਦਾ। ਅੱਜ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਹੈ। ਔਰ ਜਿਸ ਪ੍ਰਕਾਰ ਇਹ ਸਰਕਾਰ ਹੋਂਦ ਚ ਆਈ ਹੈ, ਅੱਜ ਪੰਜਾਬ ਦੇ ਲੋਕ ਭਲੀ ਭਾਂਤੀ ਜਾਣਦੇ ਹੈ। ਬਦਲਾਵ ਦੇ ਰੂਪ ਦੇ ਵਿੱਚ ਇਹ ਸਰਕਾਰ ਹੋਂਦ ਵਿੱਚ ਆਈ ਔਰ ਬਹੁਤ ਵੱਡੇ ਵੱਡੇ ਲਾਰੇ ਤੇ ਬਹੁਤ ਵੱਡੀਆਂ ਵੱਡੀਆਂ ਵਾਅਦੇ ਤੇ ਬਹੁਤ ਵੱਡੀਆਂ ਵੱਡੀਆਂ ਗਰੰਟੀਆਂ ਇਸ ਸਰਕਾਰ ਦੁਆਰਾ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਗਈਆਂ। ਉਹਨਾਂ ਗਰੰਟੀਆਂ ਜਿਹੜੀਆਂ ਇਹਨਾਂ ਨੇ ਦਿੱਤੀਆਂ, ਇਹਨਾਂ ਤੇ ਯਕੀਨ ਕਰਦਿਆਂ ਹੋਇਆਂ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਆਮ ਆਦਮੀ ਪਾਰਟੀ ਨੂੰ ਦਿੱਤਾ। 92 ਸੀਟਾਂ ਦੇ ਨਾਲ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਬਹੁਤ ਵੱਡਾ ਲੋਕਾਂ ਨੇ ਫਤਵਾ ਦਿੱਤਾ ਔਰ ਮੇਰਾ ਖਿਆਲ ਐਡਾ ਵੱਡਾ ਮੈਂਡੇਟ ਇਸ ਤੋਂ ਪਹਿਲਾਂ, ਬਹੁਤ ਪਹਿਲਾਂ ਕਦੇ ਆਇਆ ਹੋਵੇ ਤਾਂ ਮੈਨੂੰ ਯਾਦ ਨਹੀਂ, ਲੇਕਿਨ ਨਹੀਂ ਆਇਆ। ਬੜੀਆਂ ਆਸਾਂ ਉਮੀਦਾਂ ਸਨ ਇਸ ਸਰਕਾਰ ਤੋਂ ਲੋਕਾਂ ਦੀਆਂ, ਬਹੁਤ ਸੁਪਨੇ ਸਨ। ਸਾਨੂੰ ਲੋਕਾਂ ਨੇ ਘਰ ਬਿਠਾਇਆ, ਆਪੋਜੀਸ਼ਨ 'ਚ ਬਿਠਾਇਆ, ਕਿਉਂਕਿ ਐਸੇ ਵਾਅਦੇ ਕਰ ਲਏ ਸੀ, ਲੋਕਾਂ ਨੂੰ ਇਹ ਲੱਗਦਾ ਸੀ ਕਿ ਇਹ ਆਸਮਾਨ ਤੋਂ ਤਾਰੇ ਤੋੜ ਕੇ ਸਰਕਾਰ ਸਾਡੇ ਵਾਸਤੇ ਲੈ ਕੇ ਆਏਗੀ।
1000 ਰੁਪਇਆ ਲੋਕਾਂ ਨੂੰ ਦੇਣਾ, ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਪੰਜਾਬ ਦੇ ਵਿੱਚੋਂ ਵੀਆਈਪੀ ਕਲਚਰ ਖਤਮ ਕਰ ਦੇਣਾ, 2500 ਰੁਪਇਆ ਪੈਨਸ਼ਨ ਦੇਣੀ, ਰੇਤਾ ਘਰ ਘਰ ਮੁਫਤ ਪਹੁੰਚਾਉਣਾ, 20,000 ਕਰੋੜ ਰੁਪਇਆ ਰੇਤੇ ਤੋਂ ਰੈਵਨਿਊ ਲੈ ਕੇ ਆਉਣਾ, 30,000 ਕਰੋੜ ਰੁਪਇਆ ਤਾਂ ਉਹਨਾਂ ਨੇ ਬਜਟ ਦੇ ਵਿੱਚੋਂ ਜਿਹੜਾ ਘਪਲਾ ਹੁੰਦਾ ਸੀ ਉਹੀ ਬਚਾ ਲੈਣਾ ਸੀ ਆਪਣੀਆਂ ਗਰੰਟੀਆਂ ਵਾਸਤੇ। ਇਸ ਤਰ੍ਹਾਂ ਦੇ ਕਾਫੀ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ, ਪਰ ਹੋਇਆ ਕੀ, ਉਹਦਾ ਇਲਜ਼ਾਮ ਕੀ ਹੈ ਕਿ ਅੱਜ 40 ਵਰਿਆਂ ਬਾਅਦ ਜਿਹੜਾ ਕਾਂਗਰਸ ਪਾਰਟੀ ਨੇ ਅਮਨ ਔਰ ਸ਼ਾਂਤੀ ਪੰਜਾਬ ਦੇ ਅੰਦਰ ਕਾਇਮ ਕੀਤੀ ਸੀ, ਅੱਜ ਦੁਬਾਰਾ 40 ਸਾਲਾਂ ਬਾਅਦ ਪੰਜਾਬ ਦੇ ਅੰਦਰ ਸੀਆਰਪੀਐਫ ਆ ਗਈ ਹੈ। ਅੱਜ ਮੈਂ ਛੋਟਾ ਜਿਹਾ ਹੁੰਦਾ ਸੀ ਉਦੋਂ ਵੇਖਿਆ ਕਰਦਾ ਸੀ, ਚੈੱਕ ਪੋਸਟਾਂ ਮੇਨ ਰੋਡ ਤੇ ਬਣੀਆਂ ਹੁੰਦੀਆਂ ਸੀ ਗੱਟਿਆਂ ਦੇ ਵਿੱਚ ਮਿੱਟੀ ਪਾ ਕੇ। ਅੱਜ ਦੁਬਾਰਾ ਫੇਰ ਚੈੱਕ ਪੋਸਟਾਂ ਪੰਜਾਬ ਦੇ ਅੰਦਰ ਦੁਬਾਰਾ ਬਣ ਗਈਆਂ। ਇਹ ਪੰਜਾਬ ਸਰਕਾਰ ਦੀ ਦੇਣ ਹੈ। ਮਾਨ ਸਾਹਿਬ ਕਹਿੰਦੇ ਸੀ ਇੱਥੇ ਕਾਰਖਾਨਾ ਆਏਗਾ BMW ਕਾਰ ਦਾ, ਆ ਮੁੰਡੇ ਦੇ ਸ਼ਰਟ ਪਾਈ ਹੈ ਜਿਹੜੇ ਨੇ, ਇਸ ਕੰਪਨੀ ਉਸ ਕੰਪਨੀ ਨੇ ਨਾਲ ਦੀ ਨਾਲ ਪੁਸ਼ਟੀ ਕਰਤੀ। ਹੁਣ ਵੀ ਕਿਹਾ ਕਿ 40,000 ਕਰੋੜ ਰੁਪਏ ਦਾ ਨਿਵੇਸ਼ ਆਏਗਾ, ਲੇਕਿਨ ਉਹਦਾ ਵੇਰਵਾ ਕੋਈ ਨਹੀਂ ਦਿੱਤਾ। ਫਿਰ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਗੋਲਡੀ ਬਰਾੜ ਫੜ ਲਿਆ। ਗੋਲਡੀ ਬਰਾੜ ਦੇ ਬਾਰੇ ਪੁੱਛਿਆ, ਅੱਜ ਕੋਈ ਅਤਾ ਪਤਾ ਨਹੀਂ। ਮਾਨ ਸਾਹਿਬ ਨੇ ਕਿਹਾ ਪਹਿਲੇ ਸਦਨ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦਾ ਅਸੀਂ ਬੁੱਤ ਲਾਵਾਂਗੇ ਵਿਧਾਨ ਸਭਾ 'ਚ, ਕੋਈ ਅਤਾ ਪਤਾ ਨਹੀਂ ਹੈ। ਫਿਰ ਕਿਹਾ ਸੀ ਆਟਾ ਦੇਵਾਂਗੇ ਘਰ ਘਰ, ਕੋਈ ਅਤਾ ਪਤਾ ਨਹੀਂ ਹੈ। ਅੱਜ ਕਾਰਡ ਕੱਟਤੇ ਲੋਕਾਂ ਦੇ, ਘਰ ਘਰ ਆਟਾ ਦੇਵਾਂਗੇ। ਇਹ ਜਿਹੜਾ ਕੰਮ ਹੈ ਸਾਰੇ ਦਾ ਸਾਰਾ ਸਰਕਾਰ ਨੇ ਝੂਠ ਬੋਲ ਕੇ ਸਰਕਾਰ ਲੈ ਕੇ ਆਂਦੀ। ਤੇ ਅੱਜ ਇਹ ਪ੍ਰੈਸ ਕਾਨਫਰੰਸ ਇਸ ਕਰਕੇ ਕਰਨੀ ਪਈ ਕਿ ਆ ਲਾਡੀ ਜੀ ਬੈਠੇ ਆ ਤੇ ਤਮਾਮ ਸਰਪੰਚ ਸਾਹਿਬਾਨ, ਮੁੱਖ ਮੰਤਰੀ ਸਾਹਿਬ ਆਉਣ ਤੇ ਖਬਰ ਲੱਗੇ ਕਿ ਕਾਂਗਰਸ ਦੇ ਇੰਨੇ ਬੰਦੇ ਛੱਡ ਕੇ ਚਲੇ ਗਏ, 92 ਸਰਪੰਚ ਤੇ ਮੈਂਬਰ ਪੰਚਾਇਤ ਤੇ ਨੰਬਰਦਾਰ ਤੇ ਸੈਕਟਰੀ ਸਾਹਿਬਾਨ ਛੱਡ ਕੇ ਚਲੇ ਗਏ ਸ਼ਾਹਕੋਟ ਦੇ। ਸਾਨੂੰ ਵੀ ਬੜੀ ਹੈਰਾਨੀ ਹੋਈ ਤੇ ਮੈਂ ਨਾਲ ਦੀ ਨਾਲ ਰਾਣਾ ਸਾਹਿਬ ਨੂੰ ਫੋਨ ਕੀਤਾ, ਰਾਣਾ ਸਾਹਿਬ ਤੋਂ ਫਿਰ ਮੈਂ ਲਾਡੀ ਸਾਹਿਬ ਨੂੰ ਕੀਤਾ। ਮੀਡੀਆ ਦੇ ਰਾਹੀਂ ਇੱਕ ਲਿਸਟ ਜਾਰੀ ਕਰ ਦਿੱਤੀ ਗਈ ਜਿਹਦੇ ਚ ਵੱਖ-ਵੱਖ ਸਰਪੰਚਾਂ ਦੇ ਨਾਮ ਦਿੱਤੇ ਗਏ। ਸਾਰੇ ਜਿਹੜੇ ਇੰਚਾਰਜ ਸਾਹਿਬਾਨ, ਤ੍ਰਿਪਤ ਰਜਿੰਦਰ ਬਾਜਵਾ ਜੀ, ਸਭ ਹੈਰਾਨ ਪਰੇਸ਼ਾਨ ਸਨ ਵੀ ਇਹ ਲਿਸਟ ਕਿੱਦਾਂ ਕਿਵੇਂ ਰਿਲੀਜ਼ ਕਰ ਦਿੱਤੀ ਹੈ। 2 ਦਿਨ ਪਹਿਲਾਂ ਜਦੋਂ ਕਾਗਜ਼ ਭਰਾਉਣ ਆਏ ਸਨ, ਸਾਨੂੰ ਕਈ ਮੀਡੀਆ ਕਰਮੀਆਂ ਨੇ ਪੁੱਛਿਆ, ਮੈਂ ਕਿਹਾ ਇੱਕ ਦੋ ਨੂੰ ਵੀ ਬਿਲਕੁਲ ਇਹ ਝੂਠ ਹੈ ਗੱਲ।
ਲੇਕਿਨ ਫਿਰ ਵੀ ਲਿਸਟ ਛਾਪ ਦਿੱਤੀ, ਕਿਉਂਕਿ ਅੱਜ ਕੱਲ ਮੀਡੀਆ ਦਾ ਵੀ ਗਲਾ ਘੁੱਟਿਆ ਗਿਆ ਹੈ। ਪਹਿਲੀ ਵਾਰੀ ਹੈ ਕਿ ਲੋਕਤੰਤਰ ਦੇ ਵਿੱਚ ਇਹ ਨਵਾਂ ਤਰੀਕਾ ਸਿਖਾਇਆ ਜਾ ਰਿਹਾ ਹੈ, ਜਿਹੜਾ ਮੀਡੀਆ ਕਰਮੀ ਖਿਲਾਫ ਬੋਲਦਾ, ਉਹਨਾਂ ਦਾ ਜਿਹੜਾ ਅਕਾਊਂਟ ਆ ਉਹ ਬੰਦ ਕਰ ਦਿੱਤਾ ਜਾਂਦਾ ਹੈ, ਜਿਹੜਾ ਉਹਨਾਂ ਦੇ ਮੁਤਾਬਕ ਖਬਰ ਨਹੀਂ ਦਿੰਦਾ। ਪਰ ਚੰਦ ਮੀਡੀਆ ਵਾਲੇ ਲੋਕ ਰਹਿ ਗਏ ਨੇ ਜਿਹੜਾ ਸੱਚ ਬਿਆਨ ਕਰਦੇ ਨੇ। ਮੈਂ ਆ ਜਿਹੜੇ ਉਹ 92 ਸਰਪੰਚ ਸੀ, ਆ ਹਰੇਕ ਸਰਪੰਚ ਇੱਥੇ ਆਇਆ, ਨੰਬਰਦਾਰ ਇੱਥੇ ਆਇਆ, ਸੈਕਟਰੀ ਆਇਆ, ਔਰ ਜੋ ਲਾਡੀ ਬਾਰੇ ਉਹਨਾਂ ਨੇ ਕਿਹਾ, ਇਹ ਤੁਹਾਡੇ ਜ਼ੁਬਾਨੀ ਹੈ, ਤੁਹਾਡੇ ਕੈਮਰਿਆਂ 'ਚ, ਕਿ ਅਸੀਂ ਕਾਂਗਰਸੀ ਹਾਂ, ਕਾਂਗਰਸੀ ਰਵਾਂਗੇ। ਕੁਝ ਇੱਕ ਦੋ ਚਾਰ ਵਿਅਕਤੀਆਂ ਨੂੰ ਗਏ ਵੀ ਸੀ ਉੱਥੇ, ਲੈ ਗਏ ਵੀ ਭਾਈ ਚੱਲ ਸਾਡੇ ਨਾਲ, ਸਾਨੂੰ ਹਲਕਾ ਇੰਚਾਰਜ ਬਣਾਉਣਾ ਹੈ। ਬਾਹਰ ਖੜੇ ਰਹੇ ਵੀ ਚਲੋ ਕੋਈ ਨਹੀਂ ਯਾਰ, ਸਾਥੀ ਸੰਗੀ ਹੈ, ਪੁਰਾਣਾ ਜਾਣਦਾ ਹੈ। ਲੇਕਿਨ ਜਦੋਂ ਆਹ ਕੰਮ ਕਰਨਾ ਸ਼ੁਰੂ ਕੀਤਾ, ਉਹ ਵਾਪਸ ਆ ਗਏ। ਉਹਨਾਂ ਨੇ ਕਿਹਾ, ਬਿਲਕੁਲ ਸਾਡਾ ਨਾਂ ਨਾ ਪਾਇਓ ਕਿਤੇ, ਅਸੀਂ ਬਿਲਕੁਲ ਨਾ ਸਰੋਪਾ ਲਿਆ, ਨਾ ਅਸੀਂ ਲੈਣਾ ਹੈ। ਠੀਕ ਹੈ, ਭਾਈਚਾਰਕ ਤੌਰ ਤੇ ਤੁਹਾਡੇ ਕਿਸੇ ਵਿਅਕਤੀ ਨਾਲ ਸਾਂਝ ਹੋ ਸਕਦੀ ਹੈ, ਲੇਕਿਨ ਇਸ ਤਰ੍ਹਾਂ ਉਹਨੂੰ ਰੰਗਤ ਦਿੱਤੀ ਗਈ ਕਿ ਹਲਕਾ ਸ਼ਾਹਕੋਟ ਦਾ ਸਾਰਾ ਰਲ ਗਿਆ ਆਮ ਆਦਮੀ ਪਾਰਟੀ 'ਚ। ਔਰ ਕਈ ਅਕਾਲੀ ਦਲ ਦੇ ਲੋਕ, ਲਾਡੀ ਜੀ ਨੇ ਉਹ ਪੜ੍ਹ ਕੇ ਅਸੀਂ ਲਿਸਟ ਤੁਹਾਨੂੰ ਅਸੀਂ ਰਿਲੀਜ਼ ਲਾਡੀ ਜੀ ਕਰਨਗੇ, ਜਿਨ੍ਹਾਂ ਦੇ ਵੇਰਵੇ ਸਮੇਤ ਦਿੱਤਾ ਹੈ ਕਿ ਫਲਾਨਾ ਸਰਪੰਚ ਫਲਾਨੀ ਪਾਰਟੀ ਦਾ ਸੀ। ਕਈ ਸਾਬਕਾ ਸਰਪੰਚਾਂ ਨੂੰ ਸਰਪੰਚ ਬਣਾ ਦਿੱਤਾ ਗਿਆ ਤੇ ਜਿਹੜਾ ਕਾਂਗਰਸ ਦੇ ਸਰਪੰਚ ਸਨ, ਅੱਜ ਉਹ ਤੁਹਾਡੇ ਸਾਹਮਣੇ ਔਰ ਮੈਂਬਰ ਪੰਚਾਇਤ ਤੇ ਤਮਾਮ ਸਾਥੀਆਂ ਨੇ ਤੁਹਾਡੇ ਸਾਹਮਣੇ ਬਿਆਨ ਕੀਤਾ ਹੈ ਕਿ ਅਸੀਂ ਕਾਂਗਰਸੀ ਹਾਂ ਤੇ ਕਾਂਗਰਸੀ ਰਵਾਂਗੇ, ਅਸੀਂ ਲਾਡੀ ਨਾਲ ਹੈ ਤੇ ਲਾਡੀ ਨਾਲ ਮਰਾਂਗੇ। ਇਸ ਤੋਂ ਵੱਡਾ ਸਬੂਤ ਅਸੀਂ ਟਾਵੇਂ ਇੱਕ ਇੱਕ ਵਿਅਕਤੀ ਤੋਂ ਤੁਹਾਨੂੰ ਇੱਥੇ ਪੁੱਛਿਆ ਹੈ। ਸੋ ਮੈਂ ਇਹੀ ਕਹਿਣਾ ਚਾਹੁੰਦਾ, ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਕਿ ਆਮ ਆਦਮੀ ਪਾਰਟੀ ਕਿਰਪਾ ਕਰਕੇ ਝੂਠ ਬੋਲਣੇ ਬੰਦ ਕਰ ਦੇ। ਪਹਿਲੀ ਗੱਲ, ਨੈਤਿਕਤਾ ਦੇ ਆਧਾਰ ਤੇ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ। ਸਾਲ ਬਾਅਦ ਪੁਰਾਣੀ ਪਾਰਟੀ 92 ਸੀਟਾਂ ਲੈ ਕੇ ਜਾਵੇ, ਮੁੱਖ ਮੰਤਰੀ ਹੋਵੇ ਤੇ ਕੈਂਡੀਡੇਟ ਨਾ ਥਿਆਵੇ, ਉਹ ਕਾਂਗਰਸ ਚੋਂ ਲੈ ਕੇ ਜਾਣਾ ਪਵੇ। ਆਲਰੇਡੀ ਹਾਰ ਚੁੱਕੀ ਹੈ। ਜਿਹੜੇ ਕਹਿੰਦੇ ਸੀ ਅਸੀਂ ਆਮ ਲੋਕਾਂ ਨੂੰ ਟਿਕਟਾਂ ਦੇਵਾਂਗੇ, ਵਲੰਟੀਅਰ ਨੂੰ ਟਿਕਟਾਂ ਦੇਵਾਂਗੇ, ਪੁੱਛ ਕੇ ਦੇਵਾਂਗੇ, ਤੇ ਰਾਣਾ ਸਾਹਿਬ ਨੇ ਤਿਆਰ ਕੀਤਾ ਜਿਹਨੂੰ ਵਿਅਕਤੀ ਨੂੰ ਪਾਲ ਪੋਸ ਕੇ ਅਸੀਂ ਆਮ ਵਿਅਕਤੀ ਨੂੰ ਇੱਥੋਂ ਐਮਐਲਏ ਤੱਕ ਪਹੁੰਚਾਉਣ ਦਾ ਕੰਮ ਕੀਤਾ ਸੀ, ਨਾ ਕਿ ਇਹਨਾਂ ਨੇ। ਸੋ ਇਹ ਝੂਠਾਂ ਦੀ ਪਾਰਟੀ ਹੈ। ਇਹਨਾਂ ਨੇ ਰਾਜ ਸਭਾ ਮੈਂਬਰ ਤਾਂ ਲਵਲੀ ਯੂਨੀਵਰਸਿਟੀ ਵਾਲਾ ਬਣਾਇਆ, ਕੋਈ ਆਮ ਵਲੰਟੀਅਰ ਨਹੀਂ ਮਿਲਿਆ। ਕਾਰੋਬਾਰੀ ਕੀ ਰਿਸ਼ਤਾ ਸੀਗਾ, ਕੀ ਘੱਲਣਾ ਘੱਲੀ ਆਮ ਆਦਮੀ ਪਾਰਟੀ ਪਿੱਛੇ ਲਵਲੀ ਯੂਨੀਵਰਸਿਟੀ ਵਾਲੇ ਨੇ। ਹਾਂ, ਸਰਮਾਏਦਾਰ ਬਹੁਤ ਤਕੜਾ ਹੈ, ਪੈਸੇ ਵਾਲਾ ਬਹੁਤ ਤਕੜਾ ਹੈ। ਇਹ ਵੀ ਰਾਜ ਖੋਲਾਂਗੇ ਜਦੋਂ ਸਰਕਾਰ ਆਈ ਵੀ ਰਾਜ ਕੀ ਸੀਗਾ, ਰਿਸ਼ਤਾ ਕੀ ਸੀਗਾ।
ਸੋ ਕਾਂਗਰਸ ਪਾਰਟੀ ਦੇ ਜਿਹੜੇ ਸਿਪਾਹੀ ਆ, ਕਾਂਗਰਸ ਪਾਰਟੀ ਨਾਲ ਡਟ ਕੇ ਖੜੇ ਆ। ਔਰ ਅਸੀਂ ਆਉਣ ਵਾਲੇ ਸਮੇਂ 'ਚ ਜਿਨ੍ਹਾਂ ਲੋਕਾਂ ਨੇ ਸਾਡੇ ਸਰਪੰਚਾਂ ਦੇ ਨਾਂ ਬਦਨਾਮ ਕੀਤੇ, ਅਸੀਂ ਉਹਨਾਂ ਨੂੰ ਕੱਲ ਜਾਂ ਪਰਸੋਂ ਵਕੀਲ ਕਰਕੇ ਅਸੀਂ ਉਹਨਾਂ ਨੂੰ ਲੀਗਲ ਨੋਟਿਸ ਦੇਵਾਂਗੇ, ਮਾਣਹਾਨੀ ਦਾ ਦਾਅਵਾ ਠੋਕਾਂਗੇ। ਔਰ ਅੱਗੇ ਤੋਂ ਮੇਰੀ ਬੇਨਤੀ ਹੈ ਪ੍ਰੈਸ ਵਾਲੇ ਭਰਾਵਾਂ ਨੂੰ ਵੀ, ਕਿਰਪਾ ਕਰਕੇ ਪੁਸ਼ਟੀ ਤੋਂ ਬਿਨਾਂ, ਮੁਕੰਮਲ ਇਨਫੋਰਮੇਸ਼ਨ ਤੋਂ ਬਿਨਾਂ ਔਰ ਲਿਖਤੀ ਲਏ ਤੋਂ ਬਿਨਾਂ ਕਿ ਫਲਾਂ ਬੰਦਾ ਪਾਰਟੀ ਛੱਡ ਕੇ ਫਲਾਂ ਨਾਲ ਆ ਗਿਆ, ਤੁਸੀਂ ਖਬਰ ਨਾ ਲਾਇਓ, ਕਿਉਂਕਿ ਹੁਣ ਇਹਨਾਂ ਨੇ ਸਾਨੂੰ ਵੀ ਸਿਖਾਤਾ ਮਾੜਾ ਮੋਟਾ ਕੁਝ, ਸਾਨੂੰ ਵੀ ਸਿਖਾਇਆ, ਕਿਉਂਕਿ ਲੜਾਈ ਤਾਂ ਲੜਨੀ ਪੈਣੀ ਹੈ। ਸੋ ਮੇਰੀ ਤਮਾਮ ਪ੍ਰੈਸ ਕਰਮੀਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ, ਮੈਂ ਨਹੀਂ ਕਹਿੰਦਾ ਸਾਡੀ ਲਾਓ, ਕਿਸੇ ਵੀ ਪਾਰਟੀ ਦੀ ਨਾ ਲਾਓ। ਅੱਜ ਤੁਹਾਨੂੰ ਇਸੇ ਕਰਕੇ ਅਸੀਂ ਇੱਕ ਇੱਕ ਸਰਪੰਚ ਤੋਂ ਮਾਈਕ ਤੇ ਬੁਲਵਾਇਆ, ਔਰ ਕੋਈ ਲਿਖਤੀ ਲੈਣਾ ਤੁਸੀਂ ਲੋਕਾਂ ਨੇ ਤਾਂ ਉਹਨਾਂ ਤੋਂ ਲਿਖਤੀ ਵੀ ਲੈ ਸਕਦੇ ਹੋ। ਅਸੀਂ ਬਿਲਕੁਲ ਇਹਨਾਂ ਨੂੰ ਨਹੀਂ ਕਰਦੇ ਵੀ ਫਲਾਨਾ ਜੀ। ਮੁੱਖ ਮੰਤਰੀ ਤਾਂ ਤੁਰਿਆ ਫਿਰਦਾ ਕਾਉਂਸਲਰਾਂ ਦੇ ਘਰੇ, ਕਾਉਂਸਲਰ ਦੇ ਘਰੇ ਮੁੱਖ ਮੰਤਰੀ ਜੁਆਇਨ ਕਰਾਉਣ ਜਾਂਦਾ ਤੇ ਸਰਪੰਚ ਨੂੰ ਜੁਆਇਨ ਕਰਾਉਂਦਾ ਹੈ, ਤਾਂ ਸਮਝ ਲਓ ਕੰਮ ਹੋ ਗਿਆ। ਇਹ ਗਿੱਦੜਬਾਹੇ ਸੁਖਬੀਰ ਸਿੰਘ ਬਾਦਲ ਐਤਕੀ ਮੈਂ ਜੋ ਇਲੈਕਸ਼ਨ ਲੜਿਆ, ਦੋ ਤਿੰਨ ਸਰਪੰਚਾਂ ਨੂੰ ਜੁਆਇਨ ਕਰਾਉਣ ਆਇਆ ਸੀ, ਤੇ ਮੈਂ ਕਿਹਾ ਸੀ ਮੀਡੀਆ 'ਚ, ਮੈਂ ਕਿਹਾ ਜਾਂ ਤਾਂ ਸੁਖਬੀਰ ਬਾਦਲ ਵਿਹਲਾ ਹੋ ਗਿਆ ਵੀ ਇਹ ਕੋਈ ਕੰਮ ਹੀ ਕੋਈ ਨਹੀਂ, ਗਿੱਦੜਬਾਹਾ ਹੈ, ਤੇ ਜੇ ਫਿਰ ਸਰਪੰਚਾਂ ਸਾਹਿਬ ਨੂੰ ਜੁਆਇਨ ਕਰਾਉਂਦਾ ਫਿਰ ਕੰਮ ਮੇਰਾ ਜਮਾਂ ਫਤਿਹ ਹੋ ਗਿਆ ਕੰਮ। ਮੁੱਖ ਮੰਤਰੀ ਕੋਲੇ ਤਾਂ ਪਾਣੀ ਪੀਣ ਦਾ ਟਾਈਮ ਨਹੀਂ ਹੁੰਦਾ। ਸੋ ਇੰਨੀਆਂ ਕੁ ਬੇਨਤੀਆਂ ਅਸੀਂ ਕਰਨੀਆਂ ਸੀ, ਔਰ ਮੈਂ ਨਾਲ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰਾਂਗਾ ਕਿ ਜਿਹੜਾ ਮੁਆਵਜ਼ਾ ਹੈ ਜਲਦ ਤੋਂ ਜਲਦ ਦਿੱਤਾ ਜਾਵੇ। ਕਿਸਾਨ ਫਸਲ ਵੱਢ ਰਹੇ ਹੈ, ਔਰ ਜੇਕਰ ਫਸਲ ਵੱਢ ਲਈ ਉਸ ਤੋਂ ਬਾਅਦ ਕਿਸੇ ਕਿਸਾਨ ਨੂੰ ਕਿਸੇ ਕਿਸਮ ਦਾ ਮੁਆਵਜ਼ਾ ਨਹੀਂ ਮਿਲਣਾ। ਸਪੈਸ਼ਲ ਗਿਰਦਾਵਰੀ ਫਿਰ ਕਾਹਦੀ ਕਰੋਗੇ? ਅੱਛਾ, ਕਿਸਾਨ ਨੂੰ ਮਜਬੂਰਨ ਆਪਦੀ ਫਸਲ ਵੱਢਣੀ ਪੈ ਰਹੀ ਹੈ, ਕਿਉਂਕਿ ਜਿਹੜੀ 25% ਜਾਂ 30% ਫਸਲ ਬਚੀ ਹੈ ਕਿਸਾਨ ਦੀ, ਅਗਰ ਉਹ ਨਹੀਂ ਵੱਢੇਗਾ ਤਾਂ ਉਹ ਵੀ ਖਰਾਬ ਹੋ ਜਾਏਗੀ। ਸੋ ਮੈਂ ਸਰਕਾਰ ਨੂੰ ਇਹ ਵੀ ਚੇਤਾਵਨੀ ਦਿੰਦਾ ਕਿ ਕਿਰਪਾ ਕਰਕੇ ਕਿਸਾਨ ਨੂੰ ਬਣਦਾ ਮੁਆਵਜ਼ਾ, ਜਿਹੜਾ ਤੁਸੀਂ ਦਿੱਲੀ ਮਾਡਲ ਕਹਿੰਦੇ ਸੀ 50,000 ਰੁਪਇਆ ਪਰ ਹੈਕਟੇਅਰ ਦੇਵਾਂਗੇ, ਉਹ ਦਿਓ ਹੁਣ ਪੰਜਾਬ ਦੇ ਕਿਸਾਨ ਨੂੰ। ਸੋ ਇੰਨੇ ਕੁ ਸ਼ਬਦਾਂ ਦੇ ਨਾਲ ਅਸੀਂ ਇਸ ਪ੍ਰੈਸ ਕਾਨਫਰੰਸ ਨੂੰ ਵਿਰਾਮ ਦਿੰਦੇ ਹਾਂ, ਔਰ ਕਿਸੇ ਪ੍ਰਕਾਰ ਦਾ ਤੁਹਾਡਾ ਕੋਈ ਹੋਰ ਸਵਾਲ ਹੈਗਾ ਤਾਂ ਤੁਸੀਂ ਤਮਾਮ ਲੀਡਰ ਸਾਹਿਬਾਨ ਇੱਥੇ ਬੈਠੇ, ਕਿਸੇ ਨੂੰ ਵੀ ਕਰਨਾ ਹੈ ਜੋ ਕਰ ਸਕਦੇ ਹੋ। ਧੰਨਵਾਦ।
ਵੜਿੰਗ ਸਾਹਿਬ, ਸੀਐਮ ਸਾਹਿਬ ਆਪ ਆ ਕੇ ਸ਼ਾਮਿਲ ਕਰਵਾ ਕੇ ਗਏ ਸੀ, ਜੋ ਉਹਨਾਂ ਨੇ ਦਾਅਵਾ ਕੀਤਾ। ਇਹ ਫੇਕ ਨਿਊਜ਼ ਦਾ ਮਾਮਲਾ ਜਾਂ ਆਮ ਆਦਮੀ ਪਾਰਟੀ ਨੇ ਮੈਨੀਪੂਲੇਸ਼ਨ ਕੀਤੀ ਆ? ਔਰ ਸੈਕੰਡ, ਤੁਸੀਂ ਕਿਹਾ ਅਸੀਂ ਲੀਗਲ ਕਾਰਵਾਈ ਕਰਾਂਗੇ, ਇਲੈਕਸ਼ਨ ਕਮਿਸ਼ਨ ਕੋਲ ਜਾਓਗੇ?
100% ਇਲੈਕਸ਼ਨ ਕਮਿਸ਼ਨ ਕੋਲੇ ਵੀ ਜਾਵਾਂਗੇ ਤੇ ਤਮਾਮ ਲੋਕਾਂ ਨੂੰ ਜਿਨ੍ਹਾਂ ਨੇ ਸਾਡਾ ਸਰਪੰਚਾਂ ਦੇ ਨਾਮ ਬਦਨਾਮ ਕੀਤੇ ਆ, ਉਹਨਾਂ ਨੂੰ ਲੀਗਲ ਨੋਟਿਸ ਵੀ ਦਿਆਂਗੇ। ਔਰ ਮੈਂ ਮੀਡੀਆ ਕਰਮੀਆਂ ਨੂੰ ਵੀ ਕਹਿਣਾ ਚਾਹੁੰਦਾ, this is the last warning. ਅਸੀਂ ਇਹ ਕਵਾਂਗੇ ਕਿ ਬਿਨਾਂ ਪੁੱਛੇ ਤੁਸੀਂ ਸਾਡਾ ਨਾਂ ਨਾ ਲਿਖੋ। ਮਾਨ ਸਾਹਿਬ ਨੇ ਤਾਂ ਸੁਰਿੰਦਰ ਨੂੰ ਵੀ ਜੁਆਇਨ ਕਰਾਇਆ ਸੀ, ਮਾਨ ਸਾਹਿਬ ਨੂੰ ਤਾਂ ਲਿਆ ਕੇ ਖੜਾ ਦਿੰਦੇ, ਉਹਨੂੰ ਕਹਿੰਦੇ ਪਰਨਾ ਪਾ ਦਿਓ, ਹਰੇਕ ਦੇ ਪਾ ਦਿੰਦੇ ਆ ਵੀ ਆ ਗਿਆ ਜੀ ਸਰਪੰਚ। ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਹਾਡਾ ਬੜਾ ਵੱਡਾ ਰੁਤਬਾ ਹੈ। ਸਾਥੀ, ਮੈਨੂੰ ਤਾਂ ਕਈ ਵਾਰੀ ਡਰ ਲੱਗਦਾ ਇਹਨਾਂ ਦਾ ਕੈਂਡੀਡੇਟ ਹੀ ਨਾ ਭੱਜੇ।
ਕਾਂਗਰਸੀ ਸਰਪੰਚਾਂ ਦੇ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਹੈਗੀ ਕਿ ਦਬਾਅ ਵੀ ਪਾਇਆ ਜਾ ਰਿਹਾ ਜਾਂ ਕੋਈ
100% ਦਬਾਅ ਮੇਰੇ ਸਾਡੇ ਸਰਪੰਚਾਂ ਨੂੰ ਕਿਹਾ ਜਾ ਰਿਹਾ, ਤੁਹਾਡੀਆਂ ਪੇਮੈਂਟਾਂ ਨਹੀਂ ਹੋਣੀਆਂ, ਤੁਹਾਡੀਆਂ ਇਨਕੁਆਰੀਆਂ ਕਰਾਂਗੇ, ਤੁਹਾਡਾ ਕੰਮ ਨਹੀਂ ਕਰਾਂਗੇ, ਤੁਹਾਡੇ ਸਾਰੇ ਕਾਗਜ਼ ਫਰੋਲਾਂਗੇ। ਔਰ ਮੈਂ ਚੰਗਾ ਹੋ ਗਿਆ ਤੁਸੀਂ ਇਹ ਸਵਾਲ ਕਰ ਲਿਆ, ਬਿਲਕੁਲ ਮੁਕੰਮਲ ਲੀਡਰਸ਼ਿਪ ਕਾਂਗਰਸ ਪਾਰਟੀ ਦੀ, ਅਗਰ ਕਿਸੇ ਸਰਪੰਚ ਨਾਲ ਧੱਕਾ ਹੋਇਆ ਅਸੀਂ ਸੜਕਾਂ ਤੇ ਆ ਕੇ ਲੜਾਈ ਲੜਾਂਗੇ। ਉਹਨਾਂ ਤੇ ਨਹੀਂ ਹੋਏਗਾ, ਉਹ ਕਾਂਗਰਸ ਦੇ ਲੀਡਰਾਂ ਤੇ ਹੋਏਗਾ, ਐਮਐਲਏ ਤੇ ਹੋਏਗਾ, ਔਰ ਹਰ ਸਰਪੰਚ ਦੀ, ਹਰ ਨੰਬਰਦਾਰ ਦੀ ਅਸੀਂ ਲੜਾਈ ਲੜਾਂਗੇ।
ਕੱਲ੍ਹ ਇੱਕ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ ਤੁਸੀਂ ਟਰਾਂਸਪੋਰਟ ਦੇ ਮੈਟਰ ਤੇ, ਕੋਈ ਆਇਆ ਉਹਨਾਂ ਦਾ ਜਾਂ ਅਜੇ ਵੀ ਚੱਲ ਰਹੀਆਂ ਉਹ?
ਨਹੀਂ, ਹਜੇ ਕੋਈ ਉਹਨਾਂ ਦਾ ਜਵਾਬ ਨਹੀਂ ਆਇਆ ਤੇ ਮੈਂ ਤੁਹਾਨੂੰ ਐਵੇਂ ਆਖਾਂ ਮੈਂ ਇਸ ਗੱਲ ਦਾ ਨੋਟਿਸ ਨਹੀਂ ਲਿਆ। ਬਿਲਕੁਲ ਅਸੀਂ ਬੱਸਾਂ ਦੇ ਮਗਰ ਜਿਹੜੇ ਭਗਵੰਤ ਮਾਨ ਜੀ ਦੇ ਐਡਵਰਟਾਈਜ਼ਮੈਂਟ ਜਾਂ ਪੰਜਾਬ ਸਰਕਾਰ ਦੀ ਐਡਵਰਟਾਈਜ਼ਮੈਂਟ ਦੇ ਬੋਰਡ ਲੱਗੇ ਸੀ, ਉਹਨਾਂ ਦੇ ਮੁਤਲਕ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਸਰਕਾਰ ਦੀ ਸ਼ਿਕਾਇਤ ਕੀਤੀ ਸੀ ਔਰ ਮੈਨੂੰ ਲੱਗਦਾ ਕਿ ਪੂਰਨ ਉਮੀਦ ਹੈ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਜ਼ਰੂਰ ਕਾਰਵਾਈ ਕਰਨਗੇ। ਧੰਨਵਾਦ। ਸਭ ਤੋਂ ਪਹਿਲਾਂ ਤਾਂ ਮੈਂ ਤਮਾਮ ਸਾਡੇ ਲੀਡਰ ਸਾਹਿਬਾਨ, ਇਸ ਕੰਪੇਨ ਕਮੇਟੀ ਦੇ ਚੇਅਰਮੈਨ ਰਾਣਾ ਗੁਰਜੀਤ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਇਸ ਇਲਾਕੇ ਦੇ ਇੰਚਾਰਜ ਸਾਡੇ ਤ੍ਰਿਪਤ ਰਜਿੰਦਰ ਬਾਜਵਾ ਜੀ, ਸਾਬਕਾ ਮੰਤਰੀ ਪੰਜਾਬ, ਬਹੁਤ ਹੀ ਸਤਿਕਾਰਯੋਗ ਸਾਬਕਾ ਸਾਡੇ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਇਸ ਹਲਕੇ ਨੂੰ ਦੇਖ ਰਹੇ ਜਸਬੀਰ ਡਿੰਪਾ ਜੀ, ਸਾਬਕਾ ਮੰਤਰੀ ਪੰਜਾਬ ਸੁਖ ਸਰਕਾਰੀਆ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਕੁਲਬੀਰ ਜੀਰਾ ਜੀ ਐਮਐਲਏ ਸਾਹਿਬ, ਔਰ ਖਾਸ ਕਰਕੇ ਇੱਥੋਂ ਦੇ ਜਿਹੜੇ ਐਮਐਲਏ ਲਾਡੀ ਸਾਹਿਬ, ਅੱਜ ਜਿਨ੍ਹਾਂ ਦੇ ਸੱਦੇ ਤੇ ਅਸੀਂ ਇੱਥੇ ਪਹੁੰਚੇ ਹਾਂ। ਸੋ ਅੱਜ ਦੀ ਜਿਹੜਾ ਪ੍ਰੈਸ ਕਾਨਫਰੰਸ ਹੈ, ਜਿਹੜੇ ਵੀ ਪੱਤਰਕਾਰ ਸਾਥੀ ਇੱਥੇ ਪਹੁੰਚੇ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਔਰ ਇਹ ਜਿਹੜੀ ਪ੍ਰੈਸ ਕਾਨਫਰੰਸ ਕਿਉਂ ਕਰਨ ਦੀ ਲੋੜ ਪਈ, ਇਹਦੇ ਬਾਰੇ ਤੁਹਾਨੂੰ ਮੈਂ ਚਾਨਣਾ ਪਾਉਣਾ ਚਾਹੁੰਦਾ। ਅੱਜ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਹੈ, ਔਰ ਜਿਸ ਪ੍ਰਕਾਰ ਇਹ ਸਰਕਾਰ ਹੋਂਦ ਚ ਆਈ ਹੈ, ਅੱਜ ਪੰਜਾਬ ਦੇ ਲੋਕ ਭਲੀ ਭਾਂਤੀ ਜਾਣਦੇ ਹੈ। ਬਦਲਾਵ ਦੇ ਰੂਪ ਦੇ ਵਿੱਚ ਇਹ ਸਰਕਾਰ ਹੋਂਦ ਵਿੱਚ ਆਈ ਔਰ ਬਹੁਤ ਵੱਡੇ ਵੱਡੇ ਲਾਰੇ ਤੇ ਬਹੁਤ ਵੱਡੀਆਂ ਵੱਡੀਆਂ ਵਾਅਦੇ ਤੇ ਬਹੁਤ ਵੱਡੀਆਂ ਵੱਡੀਆਂ ਗਰੰਟੀਆਂ ਇਸ ਸਰਕਾਰ ਦੁਆਰਾ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਗਈਆਂ।
ਉਹਨਾਂ ਗਰੰਟੀਆਂ ਜਿਹੜੀਆਂ ਇਹਨਾਂ ਨੇ ਦਿੱਤੀਆਂ, ਇਹਨਾਂ ਤੇ ਯਕੀਨ ਕਰਦਿਆਂ ਹੋਇਆਂ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਆਮ ਆਦਮੀ ਪਾਰਟੀ ਨੂੰ ਦਿੱਤਾ। 92 ਸੀਟਾਂ ਦੇ ਨਾਲ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਬਹੁਤ ਵੱਡਾ ਲੋਕਾਂ ਨੇ ਫਤਵਾ ਦਿੱਤਾ ਔਰ ਮੇਰਾ ਖਿਆਲ ਐਡਾ ਵੱਡਾ ਮੈਂਡੇਟ ਇਸ ਤੋਂ ਪਹਿਲਾਂ, ਬਹੁਤ ਪਹਿਲਾਂ ਕਦੇ ਆਇਆ ਹੋਵੇ ਤਾਂ ਮੈਨੂੰ ਯਾਦ ਨਹੀਂ, ਲੇਕਿਨ ਨਹੀਂ ਆਇਆ। ਬੜੀਆਂ ਆਸਾਂ ਉਮੀਦਾਂ ਸਨ ਇਸ ਸਰਕਾਰ ਤੋਂ ਲੋਕਾਂ ਦੀਆਂ, ਬਹੁਤ ਸੁਪਨੇ ਸਨ। ਸਾਨੂੰ ਲੋਕਾਂ ਨੇ ਘਰ ਬਿਠਾਇਆ, ਆਪੋਜੀਸ਼ਨ 'ਚ ਬਿਠਾਇਆ, ਕਿਉਂਕਿ ਐਸੇ ਵਾਅਦੇ ਕਰ ਲਏ ਸੀ, ਲੋਕਾਂ ਨੂੰ ਇਹ ਲੱਗਦਾ ਸੀ ਕਿ ਇਹ ਆਸਮਾਨ ਤੋਂ ਤਾਰੇ ਤੋੜ ਕੇ ਸਰਕਾਰ ਸਾਡੇ ਵਾਸਤੇ ਲੈ ਕੇ ਆਏਗੀ। 1000 ਰੁਪਇਆ ਲੋਕਾਂ ਨੂੰ ਦੇਣਾ, ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਪੰਜਾਬ ਦੇ ਵਿੱਚੋਂ ਵੀਆਈਪੀ ਕਲਚਰ ਖਤਮ ਕਰ ਦੇਣਾ, 2500 ਰੁਪਇਆ ਪੈਨਸ਼ਨ ਦੇਣੀ, ਰੇਤਾ ਘਰ ਘਰ ਮੁਫਤ ਪਹੁੰਚਾਉਣਾ, 20,000 ਕਰੋੜ ਰੁਪਇਆ ਰੇਤੇ ਤੋਂ ਰੈਵਨਿਊ ਲੈ ਕੇ ਆਉਣਾ, 30,000 ਕਰੋੜ ਰੁਪਇਆ ਤਾਂ ਉਹਨਾਂ ਨੇ ਬਜਟ ਦੇ ਵਿੱਚੋਂ ਜਿਹੜਾ ਘਪਲਾ ਹੁੰਦਾ ਸੀ ਉਹੀ ਬਚਾ ਲੈਣਾ ਸੀ ਆਪਣੀਆਂ ਗਰੰਟੀਆਂ ਵਾਸਤੇ। ਇਸ ਤਰ੍ਹਾਂ ਦੇ ਕਾਫੀ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ, ਪਰ ਹੋਇਆ ਕੀ? ਉਹਦਾ ਇਲਜ਼ਾਮ ਕੀ ਹੈ ਕਿ ਅੱਜ 40 ਵਰਿਆਂ ਬਾਅਦ ਜਿਹੜਾ ਕਾਂਗਰਸ ਪਾਰਟੀ ਨੇ ਅਮਨ ਔਰ ਸ਼ਾਂਤੀ ਪੰਜਾਬ ਦੇ ਅੰਦਰ ਕਾਇਮ ਕੀਤੀ ਸੀ, ਅੱਜ ਦੁਬਾਰਾ 40 ਸਾਲਾਂ ਬਾਅਦ ਪੰਜਾਬ ਦੇ ਅੰਦਰ ਸੀਆਰਪੀਐਫ ਆ ਗਈ ਹੈ। ਅੱਜ ਮੈਂ ਛੋਟਾ ਜਿਹਾ ਹੁੰਦਾ ਸੀ, ਉਦੋਂ ਵੇਖਿਆ ਕਰਦਾ ਸੀ, ਚੈੱਕ ਪੋਸਟਾਂ ਮੇਨ ਰੋਡ ਤੇ ਬਣੀਆਂ ਹੁੰਦੀਆਂ ਸੀ ਗੱਟਿਆਂ ਦੇ ਵਿੱਚ ਮਿੱਟੀ ਪਾ ਕੇ। ਅੱਜ ਦੁਬਾਰਾ ਫੇਰ ਚੈੱਕ ਪੋਸਟਾਂ ਪੰਜਾਬ ਦੇ ਅੰਦਰ ਦੁਬਾਰਾ ਬਣ ਗਈਆਂ। ਇਹ ਪੰਜਾਬ ਸਰਕਾਰ ਦੀ ਦੇਣ ਹੈ। ਮਾਨ ਸਾਹਿਬ ਕਹਿੰਦੇ ਸੀ ਇੱਥੇ ਕਾਰਖਾਨਾ ਆਏਗਾ BMW ਕਾਰ ਦਾ। ਆ ਮੁੰਡੇ ਨੇ ਸ਼ਰਟ ਪਾਈ ਹੈ ਜਿਹੜੇ ਨੇ, ਇਸ ਕੰਪਨੀ ਉਸ ਕੰਪਨੀ ਨੇ ਨਾਲ ਦੀ ਨਾਲ ਪੁਸ਼ਟੀ ਕਰਤੀ। ਹੁਣ ਵੀ ਕਿਹਾ ਕਿ 40,000 ਕਰੋੜ ਰੁਪਏ ਦਾ ਨਿਵੇਸ਼ ਆਏਗਾ, ਲੇਕਿਨ ਉਹਦਾ ਵੇਰਵਾ ਕੋਈ ਨਹੀਂ ਦਿੱਤਾ। ਫਿਰ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਗੋਲਡੀ ਬਰਾੜ ਫੜ ਲਿਆ। ਗੋਲਡੀ ਬਰਾੜ ਦੇ ਬਾਰੇ ਪੁੱਛਿਆ, ਅੱਜ ਕੋਈ ਅਤਾ ਪਤਾ ਨਹੀਂ। ਮਾਨ ਸਾਹਿਬ ਨੇ ਕਿਹਾ ਪਹਿਲੇ ਸਦਨ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦਾ ਅਸੀਂ ਬੁੱਤ ਲਾਵਾਂਗੇ ਵਿਧਾਨ ਸਭਾ 'ਚ, ਕੋਈ ਅਤਾ ਪਤਾ ਨਹੀਂ ਹੈ। ਫਿਰ ਕਿਹਾ ਸੀ ਆਟਾ ਦੇਵਾਂਗੇ ਘਰ ਘਰ, ਕੋਈ ਅਤਾ ਪਤਾ ਨਹੀਂ ਹੈ। ਅੱਜ ਕਾਰਡ ਕੱਟੇ ਲੋਕਾਂ ਦੇ, ਘਰ ਘਰ ਆਟਾ ਦੇਵਾਂਗੇ।
ਇਹ ਜਿਹੜਾ ਕੰਮ ਹੈ, ਸਾਰੇ ਦਾ ਸਾਰਾ ਸਰਕਾਰ ਨੇ ਝੂਠ ਬੋਲ ਕੇ ਸਰਕਾਰ ਲੈ ਕੇ ਆਂਦੀ। ਤੇ ਅੱਜ ਇਹ ਪ੍ਰੈਸ ਕਾਨਫਰੰਸ ਇਸ ਕਰਕੇ ਕਰਨੀ ਪਈ ਕਿ ਆ ਲਾਡੀ ਜੀ ਬੈਠੇ ਆ ਤੇ ਤਮਾਮ ਸਰਪੰਚ ਸਾਹਿਬਾਨ, ਮੁੱਖ ਮੰਤਰੀ ਸਾਹਿਬ ਆਉਣ ਤੇ ਖਬਰ ਲੱਗੇ ਕਿ ਕਾਂਗਰਸ ਦੇ ਇੰਨੇ ਬੰਦੇ ਛੱਡ ਕੇ ਚਲੇ ਗਏ, 92 ਸਰਪੰਚ ਤੇ ਮੈਂਬਰ ਪੰਚਾਇਤ ਤੇ ਨੰਬਰਦਾਰ ਤੇ ਸੈਕਟਰੀ ਸਾਹਿਬਾਨ ਛੱਡ ਕੇ ਚਲੇ ਗਏ ਸ਼ਾਹਕੋਟ ਦੇ। ਸਾਨੂੰ ਵੀ ਬੜੀ ਹੈਰਾਨੀ ਹੋਈ ਤੇ ਮੈਂ ਨਾਲ ਦੀ ਨਾਲ ਰਾਣਾ ਸਾਹਿਬ ਨੂੰ ਫੋਨ ਕੀਤਾ।